ਐਨ ਕੇ ਸ਼ਰਮਾ ਨੇ ਪਰਨੀਤ ਕੌਰ, ਡਾਕਟਰ ਧਰਮਵੀਰ ਗਾਂਧੀ ਅਤੇ ਡਾਕਟਰ ਬਲਬੀਰ ਲਈ ਕੁਝ ਸਵਾਲ ਕਹੇ ਨੇ। ਜੀ ਹਾਂ, ਸਵਾਲ ਉਹਨਾਂ ਵੱਲੋਂ ਪੁੱਛੇ ਗਏ ਨੇ। ਪਰਨੀਤ ਕੌਰ ਨੂੰ ਵੀ ਉਹਨਾਂ ਵੱਲੋਂ ਸਿੱਧੇ ਜਿਹੜੇ ਸਵਾਲ ਨੇ ਪੁੱਛੇ ਗਏ ਨੇ ਤੇ ਪੁੱਛਿਆ ਗਿਆ ਹੈ ਕਿ ਤੁਸੀਂ 5 ਸਾਲ ਕੇਂਦਰੀ ਮੰਤਰੀ ਰਹੇ, ਪੰਜਾਬ 'ਚ ਇੱਕ ਵੀ ਵੱਡਾ ਪ੍ਰੋਜੈਕਟ ਕਿਉਂ ਨਹੀਂ ਲਿਆਂਦਾ? ਤੇ ਦੁਬਾਰਾ ਉਹਨਾਂ ਨੇ ਡਾਕਟਰ ਧਰਮਵੀਰ ਗਾਂਧੀ ਨੂੰ ਵੀ ਸਵਾਲ ਪੁੱਛੇ ਨੇ ਕਿ ਤੁਸੀਂ 5 ਸਾਲ ਐਮਪੀ ਰਹੇ ਹੋ ਪਟਿਆਲਾ ਦੇ, ਤਾਂ ਪਟਿਆਲੇ ਵਾਸਤੇ ਕੋਈ ਵੱਡਾ ਪ੍ਰੋਜੈਕਟ ਕਿਉਂ ਨਹੀਂ ਲਿਆ ਸਕੇ? ਤੁਸੀਂ ਸੰਸਦ ਵਿੱਚ ਲੋਕਾਂ ਦੇ ਹੱਕ ਦੇ ਕਿੰਨੇ ਕੁ ਸਵਾਲ ਪੁੱਛੇ ਨੇ? ਅੱਗੇ ਉਹਨਾਂ ਨੇ ਡਾਕਟਰ ਬਲਬੀਰ ਸਿੰਘ ਦੇ ਲਈ ਵੀ ਵੱਡੇ ਜਿਹੜੇ ਸਵਾਲ ਨੇ ਉਹ ਖੜੇ ਕੀਤੇ ਨੇ। ਉਹਨਾਂ ਕਿਹਾ ਹੈ ਕਿ ਤੁਸੀਂ 2.5 ਸਾਲ ਤੋਂ ਮੰਤਰੀ ਹੋ, ਤੁਹਾਡੇ ਆਪਣੇ ਹਲਕੇ ਪਟਿਆਲਾ ਦਿਹਾਤੀ ਦਾ ਮਾੜਾ ਹਾਲ ਕਿਉਂ ਹੈ? ਸੜਕਾਂ ਕਿਉਂ ਟੁੱਟੀਆਂ ਨੇ? ਡਿਸਪੈਂਸਰੀਆਂ ਕਿਉਂ ਖਾਲੀ ਨੇ? ਤੁਸੀਂ ਬਤੌਰ ਸਿਹਤ ਮੰਤਰੀ ਪਟਿਆਲਾ ਵਿੱਚ ਸਭ ਤੋਂ ਪੁਰਾਣੇ ਮਾਤਾ ਕੌਸ਼ੱਲਿਆ ਹਸਪਤਾਲ ਦੇ ਇੱਕ ਵਾਰਡ ਦਾ ਉਦਘਾਟਨ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਵੱਲੋਂ ਕਰਕੇ ਲੋਕਾਂ ਨੂੰ ਮੂਰਖ ਬਣਾਉਣ ਦਾ ਵਿਰੋਧ ਕਿਉਂ ਨਹੀਂ ਕੀਤਾ? ਤਾਂ ਇਹ ਜਿਹੜੇ ਤਿੱਖੇ ਸਵਾਲ ਨੇ ਇੱਥੇ ਪੁੱਛੇ ਗਏ ਨੇ। ਅੱਗੇ ਉਹਨਾਂ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਨ ਕੇ ਸ਼ਰਮਾ, ਉਮੀਦਵਾਰ ਲੋਕ ਸਭਾ ਹਲਕਾ ਪਟਿਆਲਾ, ਸ਼੍ਰੋਮਣੀ ਅਕਾਲੀ ਦਲ। ਪਿਛਲੇ 40 ਦਿਨਾਂ ਤੋਂ ਲਗਾਤਾਰ ਮੈਂ ਕੰਪੇਨ ਕਰ ਰਿਹਾ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰੀ ਆ ਵੀ ਤੁਸੀਂ ਉਮੀਦਵਾਰਾਂ ਦਾ ਕਿਰਦਾਰ ਤੇ ਕਾਰਗੁਜ਼ਾਰੀ ਦੇਖ ਕੇ ਫੈਸਲੇ ਕਰੋ। ਸੋ ਮੈਂ ਬੇਨਤੀ ਕਰ ਰਿਹਾ ਵੀ ਸਾਡੇ ਜਿਹੜੇ ਸਤਿਕਾਰਯੋਗ ਤਿੰਨੋਂ ਹੀ ਉਮੀਦਵਾਰ ਆ, ਮੇਰੇ ਕੁਝ ਸਵਾਲ ਆ, ਪੰਜ ਕਰਕੇ ਉਹ ਜਵਾਬ ਦੇਣ ਤੇ ਮੇਰੇ ਤੋਂ ਕੋਈ ਵੀ ਕੁਐਸਚਨ ਪੁੱਛਣਾ, ਲਾਈਵ ਹੋ ਕੇ ਪੁੱਛਣ, ਅਖਬਾਰ 'ਚ ਪੁੱਛਣ, ਮੀਡੀਆ ਰਾਹੀਂ ਪੁੱਛਣ। ਮੈਂ 28 ਤਰੀਕ ਨੂੰ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਸਵਾਲਾਂ ਦਾ ਜਿਹੜਾ ਜਵਾਬ ਦੇਵਾਂਗਾ। ਮੇਰੇ ਜਿਹੜੇ ਪੰਜ ਕੁਐਸਚਨ ਆ, ਪਹਿਲਾਂ ਤਾਂ ਕੇਂਦਰੀ ਮੰਤਰੀ ਜਿਹੜੇ ਬੀਬਾ ਕੇਂਦਰੀ ਮੰਤਰੀ ਮਹਾਰਾਣੀ ਪ੍ਰਨੀਤ ਕੌਰ ਜੀ ਤੋਂ ਆ, ਜਿਹੜੇ ਕੇਂਦਰ ਦੇ ਅੰਦਰ ਵਜ਼ੀਰ ਰਹੇ ਔਰ ਉਹ ਥਾਲੀਆਂ ਖਟਕਾ ਕੇ ਮਹਿੰਗਾਈ ਦੇ ਖਿਲਾਫ, ਜਿਹੜਾ ਬੀਜੇਪੀ ਦੇ ਖਿਲਾਫ ਧਰਨੇ ਵੀ ਕਰਦੇ ਰਹੇ, ਪ੍ਰਦਰਸ਼ਨ ਵੀ ਕਰਦੇ ਰਹੇ ਔਰ ਜਦੋਂ ਕਾਂਗਰਸ 'ਚ ਸੀਗੇ ਰਾਮ ਮੰਦਿਰ ਦਾ ਵਿਰੋਧ ਵੀ ਕਰਦੇ ਰਹੇ। ਕਿਆ ਤੁਸੀਂ ਉਸ ਸਟੈਂਡ ਤੇ ਅੱਜ ਵੀ ਕਾਇਮ ਆ ਜਾਂ ਪਟਕਾ ਪਵਾ ਕੇ ਉਹ ਜਿਹੜਾ ਸਟੈਂਡ ਆ ਤੁਹਾਡਾ ਬਦਲ ਗਿਆ? ਕਿਰਪਾ ਕਰਕੇ ਪੰਜਾਬ ਦੇ ਲੋਕਾਂ ਨੂੰ ਇਹ ਜ਼ਰੂਰ ਕਲੀਅਰ ਕਰੋ। ਫਿਰ ਤੁਸੀਂ 20 ਸਾਲ ਲਗਾਤਾਰ ਮੈਂਬਰ ਪਾਰਲੀਮੈਂਟ ਰਹੇ ਆ, ਜੇ ਪੂਰੇ ਲੋਕ ਸਭਾ ਹਲਕੇ 'ਚ ਕਿਹੜਾ ਜਿਹੜਾ ਵੱਡਾ ਪ੍ਰੋਜੈਕਟ ਤੁਸੀਂ ਲੈ ਕੇ ਆਏ ਆ ਜਿਸ ਦੇ ਨਾਲ 2-4 ਹਜ਼ਾਰ ਨੌਜਵਾਨਾਂ ਨੂੰ ਜਿਹੜੀ ਨੌਕਰੀ ਮਿਲੀ ਹੋਵੇ, ਕਿਰਪਾ ਕਰਕੇ ਉਹ ਵੀ ਕਲੀਅਰ ਕਰੋ। ਫਿਰ ਜਿਹੜੀ 17ਵੀਂ ਲੋਕ ਸਭਾ ਦੇ ਕਾਰਜਕਾਲ ਦੌਰਾਨ 9 ਹਲਕਿਆਂ ਦੇ ਅੰਦਰ ਤੁਸੀਂ ਆਪਣੀ ਜਿਹੜੀ ਤੁਹਾਡੀ ਡਿਸਕ੍ਰਿਸ਼ਨਰੀ ਗ੍ਰਾਂਟ ਹੁੰਦੀ ਆ, ਕਿੰਨੇ ਹਲਕਿਆਂ 'ਚ ਕਿਹੜੇ-ਕਿਹੜੇ ਵਿਕਾਸ ਕਾਰਜ ਕਰਵਾਏ ਤੇ ਕਿੰਨੀ ਗ੍ਰਾਂਟ ਆ ਜਿਹੜੀ ਤੁਸੀਂ 5 ਸਾਲਾਂ ਦੇ ਅੰਦਰ ਖਰਚ ਕਰੀ। ਔਰ ਚਾਰ ਵਾਰ ਤੁਸੀਂ ਮੈਂਬਰ ਪਾਰਲੀਮੈਂਟ ਰਹੇ ਆ, ਸ਼ਤਰਾਣਾ 'ਚ ਔਰ ਜਿਹੜੀ ਇੱਥੇ ਦੇਵੀਗੜ੍ਹ 'ਚ ਹਰ ਸਾਲ ਟਾਂਗਰੀ ਔਰ ਘੱਗਰ ਜਿਹੜਾ ਹੜ੍ਹ ਲਿਆਂਦਾ ਹੈ, ਕਿਸਾਨ ਵੀਰ ਹਰ ਸਾਲ ਉਹ ਹੜ੍ਹਾਂ ਤੋਂ ਆਪਣੀ ਜ਼ਮੀਨ ਨੂੰ ਬਚਾ ਕੇ ਪੱਧਰੀ ਕਰਕੇ ਦੁਬਾਰਾ ਫਿਰ ਫਸਲ ਉਗਾਉਂਦੇ ਆ। ਤੁਸੀਂ ਘੱਗਰ ਦੇ ਪਾਣੀ ਨੂੰ ਬੰਨੇ ਲਾਉਣ ਵਾਸਤੇ, ਚੈੱਕ ਡੈਮ ਬਣਨ ਵਾਸਤੇ ਕਿਹੜੇ ਉਪਰਾਲੇ ਕਰੇ ਆ, ਕਿਰਪਾ ਕਰਕੇ ਚਾਨਣਾ ਪਾਓ। ਔਰ ਤੁਹਾਡੇ ਹੀ ਹਲਕੇ 'ਚ ਪਟਿਆਲਾ 2 'ਚ 24 ਪਿੰਡਾਂ ਦੀ ਜ਼ਮੀਨ ਅਕਵਾਇਰ ਹੋਈ। ਤੁਹਾਡੇ ਦੱਸਣ ਮੁਤਾਬਕ ਤੁਸੀਂ ਉਹ ਸੜਕ ਬਣਾਉਣ ਦਾ 764 ਕਰੋੜ ਦਾ ਟੈਂਡਰ ਵੀ ਗਡਕਰੀ ਜੀ ਤੋਂ ਜਿਹੜਾ ਅਲਾਟ ਕਰਵਾਇਆ, ਤੁਹਾਡੇ ਇੱਕ ਕਾਉਂਸਲਰ ਨੇ ਉਸ ਦਾ ਧੰਨਵਾਦ ਵੀ ਕੀਤਾ। ਸੋ ਕਿਰਪਾ ਕਰਕੇ ਮੈਨੂੰ ਦੱਸੋ ਕਿ ਕਿਆ ਉਹਨਾਂ 24 ਪਿੰਡਾਂ ਦੇ ਕਿਸਾਨਾਂ ਕਾਨੂੰਨ ਦੇ ਹਿਸਾਬ ਨਾਲ ਉਹਨਾਂ ਕਿਸਾਨਾਂ ਨੂੰ ਮਿਲ ਗਈ? ਜੇ ਨਹੀਂ ਮਿਲੀ ਤਾਂ ਕੌਣ ਜ਼ਿੰਮੇਵਾਰ ਆ ਉਸ ਵਾਸਤੇ? ਇਹ ਮੇਰੇ ਪੰਜ ਕੁਐਸਚਨ ਜਿਹੜੇ ਮਹਾਰਾਣੀ ਪ੍ਰਨੀਤ ਕੌਰ ਜੀ ਤੋਂ ਆ। ਔਰ ਡਾਕਟਰ ਧਰਮਵੀਰ ਗਾਂਧੀ ਜੀ ਨੂੰ ਮੇਰੀ ਬੇਨਤੀ ਆ ਕਿ ਉਹ ਕਿਰਪਾ ਕਰਕੇ ਪੰਜਾਬ ਦੇ ਲੋਕਾਂ ਨੂੰ ਜ਼ਰੂਰ ਦੱਸਣ ਕਿ ਤੁਸੀਂ ਜਦੋਂ ਪਹਿਲੀ ਵਾਰੀ ਆਮ ਆਦਮੀ ਪਾਰਟੀ ਤੋਂ ਚੋਣ ਲੜੀ, ਉਸ ਟਾਈਮ ਤੁਸੀਂ ਕਿਹਾ ਸੀਗਾ ਕਿ ਕਾਂਗਰਸ ਦੇਸ਼ ਦੀ ਸਭ ਤੋਂ ਭ੍ਰਿਸ਼ਟ ਪਾਰਟੀ ਆ ਔਰ ਕਾਂਗਰਸ ਨੇ ਹਿੰਦੂ ਸਿੱਖ ਭਾਈਚਾਰਕ ਸਾਂਝ ਖਤਮ ਕਰੀ ਔਰ ਕਾਂਗਰਸ ਦੇਸ਼ ਤੋਂ ਜਿਹੜਾ ਸਫਾਇਆ ਹੋਣਾ ਚਾਹੀਦਾ। ਕਿਆ ਤੁਸੀਂ ਅੱਜ ਤੁਸੀਂ ਪਾਰਟੀ ਬਦਲ ਕੇ ਕਾਂਗਰਸ ਦੇ ਸ਼ਾਮਲ ਹੋ ਗਏ? ਕਿਆ ਤੁਸੀਂ ਪਹਿਲਾਂ ਠੀਕ ਸੀਗੇ ਜਾਂ ਅੱਜ ਠੀਕ ਸੀਗੇ? ਜਾਂ ਤੁਸੀਂ ਅੱਜ ਭ੍ਰਸ਼ਟਾਚਾਰ ਜਿਹੜਾ ਉਹ ਕਬੂਲ ਕਰ ਲਿਆ ਜਾਂ ਕਾਂਗਰਸ ਅੱਜ ਭ੍ਰਸ਼ਟਾਚਾਰੀ ਨਹੀਂ ਰਹੀ ਔਰ ਕਾਂਗਰਸ ਦਾ ਹੱਥ ਆ ਜਿਹੜਾ ਉਹ ਖੂਨੀ ਪੰਜਾ ਨਹੀਂ ਰਿਹਾ? ਕਿਰਪਾ ਕਰਕੇ ਆਪਣੀ ਜਿਹੜੀ ਪੋਜੀਸ਼ਨ ਕਲੀਅਰ ਕਰੋ ਕਿ ਤੁਸੀਂ ਪਹਿਲਾਂ ਠੀਕ ਸੀ ਜਾਂ ਅੱਜ ਠੀਕ ਹੈਗੇ। ਤੁਸੀਂ ਸੰਸਦ ਦੇ ਅੰਦਰ ਪੰਜਾਬ ਦੇ ਕਿਸਾਨਾਂ ਵਾਸਤੇ, ਵਪਾਰੀਆਂ ਵਾਸਤੇ, ਮਜ਼ਦੂਰਾਂ ਵਾਸਤੇ ਔਰ ਕਰਮਚਾਰੀਆਂ ਵਾਸਤੇ ਕਿੰਨੇ ਕੁਐਸਚਨ ਜਿਹੜੇ ਪੁੱਛੇ ਆ ਔਰ ਕਿਸਾਨਾਂ ਦੇ ਹੱਕ 'ਚ ਕਿੰਨੇ ਕੁ ਵਾਰੀ ਲੋਕ ਸਭਾ ਦੇ ਅੰਦਰ ਡਟ ਕੇ ਜਿਹੜੇ ਖੜੇ ਆ, ਜਦੋਂ ਤੁਸੀਂ 5 ਸਾਲ ਮੈਂਬਰ ਪਾਰਲੀਮੈਂਟ ਰਹੇ? ਤੁਸੀਂ ਬਤੌਰ ਸੰਸਦ ਮੈਂਬਰ ਘੱਗਰ ਜਿਹੜਾ ਹਰ ਸਾਲ ਹੜ੍ਹ ਆਉਂਦਾ ਹੈਗਾ, ਉਸ ਦੀ ਸਮੱਸਿਆ ਨੂੰ ਹੱਲ ਕਰਨ ਵਾਸਤੇ ਕਿਹੜੇ-ਕਿਹੜੇ ਉਪਰਾਲੇ ਕਰੇ ਔਰ ਕਿੰਨੇ ਵਾਰੀ ਲੋਕ ਸਭਾ ਦੇ ਅੰਦਰ ਇਸ ਬਾਰੇ ਗੱਲਬਾਤ ਕੀਤੀ ਔਰ ਹਲਕਾ ਪਟਿਆਲਾ ਦਾ ਪਛੜਾਪਣ ਦੂਰ ਕਰਨ ਵਾਸਤੇ ਤੁਹਾਡੇ ਵੱਲੋਂ ਐਜ ਮੈਂਬਰ ਲੋਕ ਸਭਾ ਕਿਹੜੇ ਉਪਰਾਲੇ ਕੀਤੇ ਗਏ? ਔਰ ਮੇਰੀ ਬੇਨਤੀ ਆ ਵੀ ਇਹ ਵੀ ਕਲੀਅਰ ਕਰੋ ਕਿ ਤੁਸੀਂ 5 ਸਾਲ ਵਾਸਤੇ ਮੈਂਬਰ ਪਾਰਲੀਮੈਂਟ ਲੋਕ ਸਭਾ 'ਚ ਰਹੇ ਔਰ 5 ਸਾਲ ਹੀ ਤੁਸੀਂ ਲੋਕ ਸਭਾ ਐਜ ਮੈਂਬਰ ਲੋਕ ਸਭਾ ਜਿਹੜੀ ਉਹ ਤਨਖਾਹ ਵਿਡਰਾ ਕਰੀ ਹੈ। ਤੁਸੀਂ ਕਿੰਨੇ ਪਰਸੈਂਟ ਜਿਹੜੀ ਹਾਜ਼ਰੀਆਂ ਤੁਹਾਡੀਆਂ ਲੋਕ ਸਭਾ ਦੇ ਅੰਦਰ ਰਹੀਆਂ ਹੈਗੀਆਂ? ਜੇ ਇੰਨਾ ਜਿਹੜੀ ਮੇਰੀ ਜਾਣਕਾਰੀ ਮੁਤਾਬਕ 54% ਗੈਰ ਹਾਜ਼ਰੀਆਂ ਤੁਹਾਡੀਆਂ ਰਹੀਆਂ, ਤੇ ਇਸ ਗੈਰ ਹਾਜ਼ਰੀ ਦੇ ਸਮੇਂ ਦੇ ਦੌਰਾਨ ਤੁਸੀਂ ਆਪਣੇ ਜਿਹੜੀ ਲੋਕ ਸਭਾ ਤੋਂ ਅਸਤੀਫਾ ਕਿਉਂ ਨਹੀਂ ਦਿੱਤਾ ਤਾਂ ਕਿ ਦੂਸਰਾ ਉਮੀਦਵਾਰ ਆ ਕੇ ਤੁਹਾਡੀ ਜਗ੍ਹਾ ਲੋਕ ਸਭਾ ਹਲਕਾ ਪਟਿਆਲਾ ਦਾ ਪ੍ਰਤੀਨਿਧਿਤਵ ਕਰ ਸਕਦਾ ਹੈ? ਸੋ ਇਹ ਮੇਰੇ ਪੰਜ ਕੁਐਸਚਨ ਧਰਮਵੀਰ ਗਾਂਧੀ ਜੀ ਨੂੰ, ਸਾਡੇ ਸਤਿਕਾਰਯੋਗ ਡਾਕਟਰ ਸਾਹਿਬ ਔਰ ਡਾਕਟਰ ਬਲਬੀਰ ਸਿੰਘ ਜੀ ਨੂੰ ਮੇਰੀ ਬੇਨਤੀ ਆ ਵੀ ਤੁਹਾਡੇ ਹਲਕੇ 'ਚ ਡਾਕਟਰ ਬਲਬੀਰ ਸਿੰਘ ਜੀ ਨੂੰ ਬੇਨਤੀ ਆ ਵੀ ਤੁਹਾਡੇ ਹਲਕੇ 'ਚ 24 ਪਿੰਡਾਂ ਦੀ ਜ਼ਮੀਨ ਆ ਜਿਹੜੀ ਉਹ ਰਿੰਗ ਰੋਡ ਵਾਸਤੇ ਐਕਵਾਇਰ ਹੋਈ, ਤੇ ਜੋ ਦੱਸਿਆ ਗਿਆ ਰਿੰਗ ਰੋਡ ਦੀ ਜਿਹੜੀ ਜ਼ਮੀਨ ਦੀ ਐਂਟਰੀ ਆ, 3D notification ਆ, 2.5 ਸਾਲ ਪਹਿਲਾਂ ਜਿਹੜੀ ਰੈਵਨਿਊ ਰਿਕਾਰਡ 'ਚ ਐਂਟਰੀ ਹੋ ਚੁੱਕੀ ਹੈ। ਜ਼ਿਮੀਂਦਾਰ ਨਾ ਉਹਦੇ ਤੇ ਲੋਨ ਲੈ ਸਕਦੇ ਆ, ਨਾ ਉਹਨੂੰ ਵੇਚ ਸਕਦੇ ਆ। ਤੁਸੀਂ 2.5 ਸਾਲਾਂ ਦੇ ਅੰਦਰ ਅੰਦਰ ਅੱਜ ਤੱਕ ਵੀ ਕਿਸਾਨਾਂ ਨੂੰ ਕੰਪਨਸੇਸ਼ਨ ਕਿਉਂ ਨਹੀਂ ਦੇ ਸਕੇ? ਤੁਹਾਡੇ ਡਿਪਟੀ ਕਮਿਸ਼ਨਰ ਦੀ ਇੱਕ ਲੈਟਰ ਜਿਹੜੇ ਕਿਸਾਨ ਵੀਰ ਮੈਨੂੰ ਦੇ ਕੇ ਗਏ ਆ, ਉਸ ਅਨੁਸਾਰ ਜਿਹੜੀ ਜ਼ਮੀਨ ਦੀ ਕੀਮਤ ਆ ਨੈਸ਼ਨਲ ਹਾਈਵੇ ਤੋਂ 2 ਕਿੱਲੇ ਦੂਰ 20 ਲੱਖ ਔਰ ਪਿੱਛੇ 18 ਲੱਖ ਰੁਪਏ ਪਰ ਕਿੱਲਾ ਜਿਹੜਾ ਰੇਟ ਬਣਦਾ ਹੈਗਾ, ਤੇ ਉਸ ਦੇ ਫੈਕਟਰ ਲਾ ਕੇ ਕੀਮਤ ਦੇਈ ਜਾਣੀ ਹੈ, ਜਦ ਕਿ ਕਾਨੂੰਨ ਦੇ ਹਿਸਾਬ ਨਾਲ 2 ਕਰੋੜ 88 ਲੱਖ ਰੁਪਏ ਕਿੱਲਾ ਜਿਹੜੇ ਬੇਸ ਰੇਟ ਬਣਦਾ ਹੈਗਾ। ਤੁਸੀਂ ਕਿਰਪਾ ਕਰਕੇ ਕਲੀਅਰ ਕਰੋ, ਕਿਆ 20 ਲੱਖ ਰੁਪਏ ਕਿੱਲੇ ਨੂੰ ਪੰਜਾਬ 'ਚ ਕੋਈ ਜੰਗਲ ਦੀ ਜ਼ਮੀਨ ਵੀ ਮਿਲਦੀ ਹੈ? ਤੁਸੀਂ ਕਿਸਾਨਾਂ ਨਾਲ ਇੰਨਾ ਵੱਡਾ ਧੋਖਾ ਕਿਉਂ ਕਰ ਰਹੇ ਆ? ਇਹ ਜ਼ਰੂਰ ਪੰਜਾਬ ਦੇ ਲੋਕਾਂ ਨੂੰ ਕਲੀਅਰ ਕਰੋ, ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ। ਫਿਰ ਤੁਸੀਂ ਕੇਜਰੀਵਾਲ ਤੇ ਭਗਵੰਤ ਮਾਨ ਜੀ ਤੋਂ ਮਾਤਾ ਕੌਸ਼ੱਲਿਆ ਹਸਪਤਾਲ ਦੇ ਇੱਕ ਵਾਰਡ ਦਾ ਨੀਂਹ ਪੱਥਰ ਜਿਹੜਾ ਉਦਘਾਟਨ ਦਾ ਨੀਂਹ ਪੱਥਰ ਰਖਾਇਆ ਸੀਗਾ, ਕਿਆ ਉਹ ਤੁਹਾਡੀ ਸਰਕਾਰ 'ਚ ਕੰਪਲੀਟ ਹੋ ਗਿਆ ਜਿਹਦਾ ਉਦਘਾਟਨ ਕਰਿਆ ਤਾਂ, ਜਾਂ ਉੱਥੇ ਤੁਹਾਡੀ ਕਾਰਗੁਜ਼ਾਰੀ ਕਿਆ ਜਿਹੜਾ ਉਹ ਜ਼ਰੂਰ ਉੱਥੇ ਦੱਸੋ ਵੀ ਤੁਸੀਂ ਕਿੰਨੇ ਪੈਸੇ ਉਸ ਜਿਹੜਾ ਮਾਤਾ ਕੌਸ਼ੱਲਿਆ ਵਾਰਡ ਦੇ ਅੰਦਰ ਲਾਏ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਤੁਹਾਡੀ ਕਾਰਗੁਜ਼ਾਰੀ ਕਿਆ। ਫਿਰ ਤੁਸੀਂ ਨਾ ਜਿਹੜਾ ਮੈਨੀਫੈਸਟੋ ਦਾ ਕਰਦਾ, ਫਿਰ ਤੁਸੀਂ ਕੇਜਰੀਵਾਲ ਤੇ ਭਗਵੰਤ ਮਾਨ ਜੀ ਤੋਂ ਮਾਤਾ ਕੌਸ਼ੱਲਿਆ ਹਸਪਤਾਲ ਦੇ ਇੱਕ ਵਾਰਡ ਦਾ ਨੀਂਹ ਪੱਥਰ ਜਿਹੜਾ ਉਦਘਾਟਨ ਦਾ ਨੀਂਹ ਪੱਥਰ ਰਖਾਇਆ ਸੀਗਾ, ਕਿਆ ਉਹ ਤੁਹਾਡੀ ਸਰਕਾਰ 'ਚ ਕੰਪਲੀਟ ਹੋ ਗਿਆ ਜਿਹਦਾ ਉਦਘਾਟਨ ਕਰਿਆ ਤਾਂ, ਜਾਂ ਉੱਥੇ ਤੁਹਾਡੀ ਕਾਰਗੁਜ਼ਾਰੀ ਕਿਆ ਜਿਹੜਾ ਉਹ ਜ਼ਰੂਰ ਉੱਥੇ ਦੱਸੋ ਵੀ ਤੁਸੀਂ ਕਿੰਨੇ ਪੈਸੇ ਉਸ ਜਿਹੜਾ ਮਾਤਾ ਕੌਸ਼ੱਲਿਆ ਵਾਰਡ ਦੇ ਅੰਦਰ ਲਾਏ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਤੁਹਾਡੀ ਕਾਰਗੁਜ਼ਾਰੀ ਕਿਆ। ਫਿਰ ਤੁਸੀਂ ਨਾ ਜਿਹੜਾ ਮੈਨੀਫੈਸਟੋ ਦਾ ਜਦੋਂ ਇਲੈਕਸ਼ਨਾਂ ਦੇ ਅੰਦਰ ਆਮ ਆਦਮੀ ਪਾਰਟੀ ਨੇ ਚੋਣ ਲੜੀ ਆ, 16 ਹਸਪਤਾਲ ਬਣਾਉਣ ਦੀ ਕਮਿਟਮੈਂਟ ਪੰਜਾਬ ਦੇ ਲੋਕਾਂ ਨਾਲ ਕਰੀ ਤੀ ਔਰ ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕਰਕੇ 92 ਐਮਐਲਏ ਜਿਤਾਏ ਸੀਗੇ। ਤੁਸੀਂ ਹੈਲਥ ਮਿਨਿਸਟਰ, ਕਿਰਪਾ ਕਰਕੇ ਪੰਜਾਬ ਦੇ ਲੋਕਾਂ ਨੂੰ ਦੱਸੋ ਵੀ ਇਹਨਾਂ 16 ਹਸਪਤਾਲਾਂ 'ਚੋਂ 2.5 ਸਾਲ ਦੇ ਅੰਦਰ ਘੱਟ ਤੋਂ ਘੱਟ 8 ਤਾਂ ਕੰਪਲੀਟ ਹੋਣੇ ਚਾਹੀਦੇ ਸੀਗੇ। ਤੁਸੀਂ ਕਿਰਪਾ ਕਰਕੇ ਪੰਜਾਬ ਦੇ ਲੋਕਾਂ ਨੂੰ ਦੱਸੋ ਵੀ ਕਿੰਨੇ ਹਸਪੀਟਲਾਂ ਜਿਹੜੇ ਵੱਡੇ ਮੈਡੀਕਲ ਕਾਲਜ ਜਿਹੜੇ ਤੁਸੀਂ 16 ਬਣਾਉਣੇ ਸੀਗੇ, 16 ਮੈਡੀਕਲ ਕਾਲਜਾਂ ਚੋਂ ਕਿੰਨੇ ਮੈਡੀਕਲ ਕਾਲਜ ਤੁਸੀਂ ਕੰਪਲੀਟ ਕਰਦੇ, ਕਿਰਪਾ ਕਰਕੇ ਪੰਜਾਬ ਦੇ ਲੋਕਾਂ ਨੂੰ ਜ਼ਰੂਰ ਤੁਸੀਂ ਦੱਸੋ। ਇਹ ਵੀ ਤੁਸੀਂ ਦੱਸੋ ਵੀ ਜਿਹੜੇ ਤੁਸੀਂ ਸਾਡੇ ਬਣਾਏ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਜਿਹੜੇ ਸੇਵਾ ਕੇਂਦਰ ਸੀ ਬਣਾਏ ਸੀਗੇ, ਤੁਸੀਂ ਕੁੱਚੀ ਮਾਰ ਕੇ ਉਹਦੇ ਉੱਤੇ ਮੁਹੱਲਾ ਕਲੀਨਿਕ ਲਿਖਦੇ ਆ, ਨਾ ਉੱਥੇ ਕੋਈ ਦਵਾਈ ਮਿਲਦੀ ਆ, ਨਾ ਡਾਕਟਰ ਹੁੰਦਾ ਹੈਗਾ। ਫਿਰ ਜਿਹੜੇ ਪੰਜਾਬ ਦੇ ਲੋਕ ਸੇਵਾ ਕੇਂਦਰ ਦੀਆਂ ਸੇਵਾਵਾਂ ਤੋਂ ਵਾਂਝੇ ਹੋਏ ਆ, ਮੇਰੇ ਹਲਕੇ 'ਚ ਪੀਰਮਸ਼ਾਲੇ 'ਚ ਸੀਗਾ, ਹਜ਼ਾਰਾਂ ਲੋਕ ਲਾਈਨ 'ਚ ਲੱਗ ਕੇ ਉੱਥੇ ਕੰਮ ਕਰਾਉਂਦੇ, ਜਿਹੜੇ ਉਹ ਵਾਂਝੇ ਹੋਏ ਆ, ਤਹਿਸੀਲਾਂ ਦੇ ਅੰਦਰ ਕਰੋੜਾਂ ਰੁਪਏ ਦੀਆਂ ਰਿਸ਼ਵਤਾਂ ਦੇਣੀਆਂ ਪੈ ਰਹੀਆਂ, ਉਸ ਵਾਸਤੇ ਤੁਸੀਂ ਜ਼ਿੰਮੇਵਾਰ ਹੋ ਜਾਂ ਨਹੀਂ ਹੈਗਾ? ਫਿਰ ਪੰਜਾਬ ਦੇ ਅੰਦਰ 5 ਲੱਖ ਰੁਪਏ ਤੱਕ ਦਾ ਇਲਾਜ ਆ ਜਿਹੜਾ ਗਰੀਬਾਂ ਦਾ ਮੁਫਤ ਸੀਗਾ, ਪਰ ਅਫਸੋਸ ਆ ਕਿ ਸਟੇਟ ਨੇ ਆਪਣਾ ਸ਼ੇਅਰ ਨਾ ਦੇਣੇ ਕਰਕੇ ਆਯੁਸ਼ਮਾਨ ਕਾਰਡਾਂ ਜਿਹੜੇ ਪੰਜਾਬ ਦੇ ਹਸਪੀਟਲ ਜਿਹੜੇ ਉਹਨਾਂ ਨੂੰ ਅਸੈਪਟ ਨਹੀਂ ਕਰ ਰਹੇ। ਤੁਸੀਂ ਦੱਸੋ ਕਿ ਗਰੀਬਾਂ ਦਾ ਤੁਹਾਡੀ ਪੇਮੈਂਟ ਕਰਕੇ ਗਰੀਬਾਂ ਦਾ ਇਲਾਜ ਕਿਉਂ ਨਹੀਂ ਹੋ ਸਕਿਆ? ਇਹ ਵੀ ਪਲੀਜ਼ ਕਿਰਪਾ ਕਰਕੇ ਕਲੀਅਰ ਕਰੋ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਹ ਮੇਰੇ ਨਹੀਂ ਪੰਜਾਬੀਆਂ ਦੇ ਸਵਾਲ ਆ, ਕੰਪੇਨ ਦੇ ਦੌਰਾਨ ਮੇਰੇ ਸਾਹਮਣੇ ਆਏ ਸੀਗੇ। ਮੈਂ ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਵੀ ਮੇਰੇ ਤੋਂ ਕੋਈ ਵੀ ਕੁਐਸਚਨ ਪੁੱਛਣਾ, ਤੁਸੀਂ ਲਾਈਵ ਹੋ ਕੇ ਮੀਡੀਆ ਰਾਹੀਂ ਜਾਂ ਮੈਨੂੰ ਚਿੱਠੀ ਲਿਖ ਕੇ ਪੁੱਛੋ। ਮੈਂ ਜ਼ਰੂਰ 28 ਤਰੀਕ ਨੂੰ ਪ੍ਰੈਸ ਕਾਨਫਰੰਸ ਕਰਕੇ ਤੁਹਾਡੇ ਹਰੇਕ ਗੱਲ ਦਾ ਜਵਾਬ ਜ਼ਰੂਰ ਦਵਾਂਗਾ, ਤਾਂ ਕਿ ਪੰਜਾਬ ਦੇ ਲੋਕ ਔਰ ਲੋਕ ਸਭਾ ਹਲਕੇ ਦੇ ਲੋਕ ਸਾਡੀ ਸਾਰੇ ਉਮੀਦਵਾਰਾਂ ਦੀ ਕਿਰਦਾਰ ਔਰ ਕਾਰਗੁਜ਼ਾਰੀ ਜੱਜ ਕਰਕੇ ਪਹਿਲੀ ਤਰੀਕ ਨੂੰ ਫੈਸਲੇ ਲੈ ਸਕਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਕਾਰ, ਸਤਿ ਸ੍ਰੀ ਅਕਾਲ।